Hello, good morning friend, welcome back to our channel. ਕਿਵੇਂ ਹੋ ਤੁਸੀਂ ਸਾਰੇ? ਹੋਪ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਹਾਂ। ਤੇ ਮੈਂ ਪੂਨਮ ਆ ਗਈ ਹਾਂ ਇੱਕ ਨਿਊ ਵੀਡੀਓ ਦੇ ਨਾਲ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ ਮੇਰੇ YouTube channel Mrs Poonam Sidhu ਵਿੱਚ। ਤੇ ਗਾਈਜ਼, ਗੁੱਡ ਮਾਰਨਿੰਗ। ਤੇ ਗਾਈਜ਼, ਅੱਜ ਨਾ ਸਵੇਰ ਸਵੇਰ ਜਲਦੀ ਉੱਠ ਗਏ ਸੀਗੇ, ਨਹਾ ਧੋ ਕੇ ਰੈਡੀ ਹੋ ਗਏ ਸਾਰੇ। ਟਾਈਮ ਹੋ ਗਿਆ ਹੈ, ਵਲੌਗਿੰਗ ਦੀ ਸਟਾਰਟਿੰਗ ਕਰ ਰਹੀ ਹਾਂ ਨੌ ਵੱਜ ਕੇ ਬੱਤੀ ਮਿੰਟ, ਸਵੇਰ ਦੇ ਨੌ ਵੱਜ ਕੇ ਬੱਤੀ ਮਿੰਟ ਹੋ ਗਏ ਹੈ। ਤੇ ਮੇਰੀ ਗੁੜੀਆ ਸਕੂਲ ਗਈ, ਅੱਜ ਉਹਦਾ ਲਾਸਟ ਡੇ ਹੈ, ਮਤਲਬ ਉਸ ਤੋਂ ਬਾਅਦ ਉਹਨੂੰ ਛੁੱਟੀਆਂ ਹੋ ਜਾਣਗੀਆਂ। ਫਿਰ ਛੁੱਟੀਆਂ ਮਤਲਬ ਘਰੇ ਹੋਇਆ ਕਰੂਗੀ, ਕਿਉਂਕਿ ਠੰਡ ਬਹੁਤ ਹੈ, ਬੱਚੇ ਨੂੰ ਹੈ ਨਾ ਸਕੂਲ ਭੇਜਣਾ। ਤੇ ਧੁੱਪ ਅੱਜ ਵੀ ਨਹੀਂ ਨਿਕਲੀ, ਨਾ ਹੀ ਨਿਕਲੇ। ਆ ਦੇਖੋ, ਮੇਰੇ ਹਸਬੈਂਡ ਦੇਖੋ ਬਾਹਰ ਨੂੰ ਮਤਲਬ ਕਿ ਅੰਦਰੋਂ ਭੇੜ ਕੇ ਬੈਠੇ ਆ, ਕਿਉਂਕਿ ਹਵਾ ਜਾਂਦੀ ਹੈ, ਇਸ ਕਰਕੇ ਫਿਰ ਠੰਡਾ ਠੰਡਾ ਲੱਗਦਾ ਨਾ ਉੱਥੇ। ਕੋਈ ਹੀਟਰ ਵਗੈਰਾ ਨਹੀਂ ਲਾਇਆ ਹੈਗਾ ਇਸ ਕਰਕੇ। ਤੇ ਮੈਂ ਆ ਗਈ ਹਾਂ ਕਿਚਨ ਦੇ ਵਿੱਚ ਨਹਾ ਧੋ ਕੇ ਵਧੀਆ ਆਪਦੇ ਫਰੈਸ਼ ਹੋ ਕੇ, ਓਕੇ। ਤੇ ਹੁਣ ਮੈਂ ਸਬਜ਼ੀ ਬਣਾਉਂਗੀ। ਰਾਤ ਮੈਂ ਬਣਾਈ ਸੀ ਪੱਤਾ ਗੋਭੀ ਤੇ ਹੁਣ ਫਿਰ ਉਹ ਅੱਧਾ ਅੱਧਾ, ਮਤਲਬ ਕਿ ਉਹਨੂੰ ਅੱਧਾ ਬਣਾ ਲਿਆ ਸੀ, ਅੱਧਾ ਕੱਟ ਕੇ ਰੱਖਤਾ ਸੀਗਾ, ਉਹੀ ਮੈਂ ਫਿਰ ਬਣਾਉਂਗੀ ਦੁਬਾਰਾ, ਕਿਉਂਕਿ ਤਾਜ਼ੀ ਬਣਾ ਲੈਂਦੇ ਹਾਂ ਤੇ ਇਸ ਕਰਕੇ ਤਾਜ਼ੀ ਵਧੀਆ ਰਹਿੰਦੀ ਹੈ, ਹੈ ਨਾ। ਤੇ ਮੇਰੇ ਬਰਤਨ ਵਗੈਰਾ ਦੇਖੋ, ਮੈਂ ਕੁਛ ਬਰਤਨ ਮੇਰੇ ਉੱਥੇ ਧੋਤੇ ਪਏ ਹੈ ਜਿੱਥੇ ਸਿੰਕ ਦੇ ਵਿੱਚ, ਤੇ ਸਿੰਕ ਦੇ ਬਾਹਰ ਪਏ ਧੋਤੇ ਹੋਏ, ਉੱਥੇ ਧੋਤੇ ਸੀ, ਉੱਥੋਂ ਚੱਕ ਕੇ ਲਿਆਉਣੀ, ਇੱਥੇ ਰੱਖਦੀ ਹਾਂ। ਦੇਖੋ ਕਿਚਨ ਦੇ ਵਿੱਚ ਆ ਮੈਂ ਬਾਲਟੀ ਚੜਾ ਰੱਖੀ ਹੈ, ਇਹਦੇ ਤੇ ਪਾਣੀ ਗਰਮ ਹੋ ਰਿਹਾ, ਕਿਉਂਕਿ ਕੱਪੜੇ ਵਾਸ਼ ਹੋਈ ਜਾਂਦੇ ਆ, ਮਸ਼ੀਨ ਦੇ ਵਿੱਚ ਪਾਏ ਆ। ਥੋੜ੍ਹਾ ਜਿਹਾ ਪਾਣੀ ਗਰਮ ਚਾਹੀਦਾ ਸੀਗਾ ਤੇ ਇਸ ਕਰਕੇ ਮੈਂ ਇੱਕ ਬਾਲਟੀ ਭਰ ਕੇ ਰੱਖਦੀ, ਨਾਲੇ ਮੇਰੇ ਬੇਟਾ ਇਹਨੂੰ ਨਹਿਲਾ ਦੂੰਗੀ ਤੇ ਨਾਲੇ ਜਿਹੜਾ ਪਾਣੀ ਬਚੂਗਾ ਉਹ ਮੈਂ ਕੱਪੜੇ ਵਾਸ਼ ਹੋਈ ਜਾਂਦੇ ਉਹਦੇ ਵਿੱਚ ਪਾ ਦੂੰਗੀ। ਥੋੜ੍ਹਾ ਜਿਹਾ ਤਾਂ ਇੱਕ ਬਾਲਟੀ ਤਾਂ ਪਾਤਾ ਸੀਗਾ, ਹੋਰ ਚਾਹੀਦਾ ਸੀ ਥੋੜ੍ਹਾ ਜਿਹਾ। ਪਸ਼ਮ ਦੇ ਕੱਪੜੇ ਹੈਗੇ ਜੋ ਮੈਂ ਕੱਲ੍ਹ ਜਿਹੜੀ ਸਵੈਟਰ ਪਾ ਰੱਖੀ ਸੀ ਵਾਈਟ ਕਲਰ ਦੀ, ਉਹ ਧੋਣੀ ਹੈ ਤੇ ਇੱਕ ਦੋ ਹੋਰ ਵਾਈਟ ਕੱਪੜੇ ਆ, ਉਹ ਮੈਂ ਜਿਹੜੇ ਹੱਥ ਨਾਲ ਧੋ ਦੂੰਗੀ। ਤੇ ਤੇ ਹੁਣ ਮੈਂ ਆਹ ਪਾਣੀ ਗਰਮ ਹੋ ਜਾਊਗਾ, ਫਿਰ ਮੈਂ ਉੱਥੇ ਕਰ ਆਉਂਗੀ ਕੰਮ ਸਾਰੇ। ਹੁਣ ਮੈਂ ਇੱਥੋਂ ਬਰਤਨ ਵਗੈਰਾ ਚੱਕ ਲੂੰ, ਚਾਏ ਵਗੈਰਾ ਪੀ ਲਈ ਅਸੀਂ ਤੇ ਮੈਂ ਬਰਤਨ ਵਗੈਰਾ ਜਿਹੜੇ ਉੱਥੇ ਰੱਖਿਆ ਵਾ ਜਿੱਥੇ ਧੋਣੇ ਹੈ। ਤੇ ਥੋੜ੍ਹਾ ਜਿਹਾ ਪਾਣੀ ਗਰਮ ਰੱਖਦਾ, ਕਿਉਂਕਿ ਪਾਣੀ ਗਰਮ ਇਸ ਕਰਕੇ ਕਿਉਂਕਿ ਆਟਾ ਵਗੈਰਾ ਵੀ ਗੁੰਨਣਾ ਹੈ ਤੇ ਸਾਰੇ ਕੰਮ ਹੀ ਕਰਨੇ ਨਾ ਗਰਮ ਪਾਣੀ ਨਾਲ, ਕਿਉਂਕਿ ਠੰਡੇ ਪਾਣੀ ਨਾਲ ਤਾਂ ਪਹਿਲਾਂ ਮੈਂ ਆਹ ਦੇਖੋ ਹੱਥਾਂ ਦੀ ਕੀ ਹਾਲਤ ਕਰੀ ਹੈ ਮੇਰੇ ਦੀ, ਆਹ ਦੇਖੋ ਸਾਰੇ ਖਰਾਬ ਹੋਏ ਵੇ ਮੇਰੇ ਹੱਥਾਂ, ਬਹੁਤ ਬੁਰੀ ਹਾਲਤ। ਸਰਦੀਆਂ ਦੇ ਵਿੱਚ ਇੱਦਾਂ ਹੀ ਹੁੰਦਾ ਮੇਰੇ ਨਾਲ, ਮੈਂ ਕੱਲ੍ਹ ਵਾਲੇ ਵਲੋਗ ਦੇ ਵਿੱਚ ਵੀ ਦੱਸਿਆ, ਤੁਹਾਨੂੰ ਦਿਖਾਇਆ ਸੀ ਨਾ। ਤੇ ਕਿਉਂਕਿ ਸਰਦੀਆਂ ਦੇ ਵਿੱਚ ਇੱਦਾਂ ਹੀ ਹੁੰਦਾ ਤੇ ਰਹਿੰਦਾ ਖੁੰਦਾ ਮੇਰੇ ਨਾਲ ਪਤਾ ਕੀ ਹੋਇਆ, ਜੀਭ ਦੇ ਉੱਪਰ ਛਾਲੇ ਹੋਏ ਪਏ ਬਿਲਕੁਲ। ਇੰਨਾ ਜ਼ਿਆਦਾ ਮਤਲਬ ਕਿ ਬੋਲਣ 'ਚ ਵੀ ਪ੍ਰੋਬਲਮ ਹੁੰਦੀ ਹੈ ਥੋੜ੍ਹੀ ਜਿਹੀ। ਮੈਂ ਬੋਲਦੀ ਹਾਂ ਨਾ ਜਦੋਂ, ਉਹ ਬਹੁਤ ਜ਼ਿਆਦਾ ਦਰਦ ਕਰਦਾ ਹੈ, ਪੁੱਛੋ ਨਾ, ਦਰਦ ਹੁੰਦਾ ਹੈ ਬਹੁਤ ਜ਼ਿਆਦਾ। ਅਤੇ ਮੈਂ ਇਹਦੇ 'ਤੇ ਗਲਿਸਰੀਨ ਜਿਹੀ ਲਾਈ ਸੀਗੀ ਅਤੇ ਫਿਰ ਵੀ ਪਤਾ ਨਹੀਂ ਕਿਉਂ ਇਹ ਗਰਮੈਸ਼ ਹੁੰਦੀ ਹੈ ਜੋ ਆਪਣੇ ਅੰਦਰੋਂ ਨਿਕਲਦੀ ਹੈ, ਕਿਉਂਕਿ ਕਿੰਨੇ ਦਿਨ ਹੋ ਗਏ ਨਾ ਲੌਂਗ ਪਾ ਲੈਂਦੇ ਹਾਂ ਚਾਹ ਦੇ ਵਿੱਚ, ਅਤੇ ਲੌਂਗ ਮੈਨੂੰ ਬਿਲਕੁਲ ਵੀ ਵਧੀਆ ਨਹੀਂ ਲੱਗਦੇ ਹੈਗੇ, ਅਤੇ ਪਰ ਚਾਹ ਦੇ ਵਿੱਚ ਸਾਰੇ ਪੀਂਦੇ ਆ ਤਾਂ ਮੈਂ ਫਿਰ ਮੈਂ ਵੀ ਉਹਦੇ ਵਿੱਚੋਂ ਹੀ ਪੀ ਲੈਂਦੀ ਹਾਂ। ਮੈਂ ਆਪਦੀ ਅਲੱਗ ਨਹੀਂ ਕਰਦੀ, ਕਿਉਂਕਿ ਫਿਰ ਮੈਨੂੰ ਇੱਦਾਂ ਹੋ ਜਾਂਦਾ ਵੀ ਅਲੱਗ ਕਰਾਂਗੇ ਤਾਂ ਹੈ ਨਾ। ਅਤੇ ਉਹ ਵੈਸੇ ਵਧੀਆ ਲੱਗਦੇ ਹੈਗੇ, ਪਰ ਮੈਨੂੰ ਪਸੰਦ ਨਹੀਂ ਹੈਗੇ ਜ਼ਿਆਦਾ ਲੌਂਗ। ਤੁਹਾਨੂੰ ਦਿਖ ਰਿਹਾ ਹੋਊਗਾ, ਇੰਨੀ ਬਹੁਤ ਜ਼ਿਆਦਾ ਪ੍ਰੋਬਲਮ ਹੋਈ ਪਈ ਹੈ। ਅਤੇ ਹੋਰ ਕਿਤੇ ਵੀ ਮੂੰਹ ਦੇ ਵਿੱਚ ਹੋਰ ਕਿਤੇ ਛਾਲਾ ਨਹੀਂ ਹੈਗਾ, ਬਸ ਸਿਰਫ ਅੱਜ ਹੀ ਇਹਦੇ ਉੱਪਰ ਹੈ ਅਤੇ ਉਹੀ ਤੰਗ ਕਰ ਰਿਹਾ ਹੈਗਾ। ਮੈਂ ਖਾਣਾ ਖਾਂਦੀ ਹਾਂ, ਬੋ ਬੋਲਣ ਦੇ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਇਸ ਕਰਕੇ ਮੈਂ ਵਲੋਗ ਦੇ ਵਿੱਚ ਤਾਂ ਹੁਣ ਬੋਲਣ ਦਾ ਹੀ ਮੁੱਲ, ਬੋਲਾਂਗੇ ਫਿਰ ਹੀ ਕਿਸੇ ਨੂੰ ਪਤਾ ਲੱਗੂ ਪ੍ਰੋਬਲਮ ਦਾ, ਨਹੀਂ ਤਾਂ ਨਹੀਂ, ਹੈ ਨਾ। ਅਤੇ ਇਸ ਕਰਕੇ ਇੱਥੇ ਤਾਂ ਬੋਲਣਾ ਹੀ ਪੈਣਾ। ਅਤੇ ਵੈਸੇ ਮੈਂ ਬਹੁਤ ਘੱਟ ਬੋਲਦੀ ਹਾਂ, ਕਿਉਂਕਿ ਦਰਦ ਹੁੰਦਾ ਨਾ, ਇਸ ਕਰਕੇ। ਵੈਸੇ ਮੈਂ ਬਹੁਤ ਬੋਲਦੀ ਹਾਂ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ, ਬੋਲਦੀ ਨਹੀਂ, ਮੈਂ ਬਹੁਤ ਬੋਲਦੀ ਹਾਂ। ਅਤੇ ਬਸ ਨਹਾ ਧੋ ਕੇ ਫਰੈਸ਼ ਹੋ ਗਏ ਹਾਂ ਅਤੇ ਹੁਣ ਦੇਖਦੇ ਹਾਂ, ਕਰਦੇ ਹਾਂ ਕੋਈ ਮਾੜਾ ਮੋਟਾ ਕੰਮ। ਅਤੇ ਤੁਸੀਂ ਵੀਡੀਓ ਦੇ ਵਿੱਚ ਬਣੇ ਰਹਿਣਾ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਓਕੇ? ਕਿਉਂਕਿ ਸਪੋਰਟ ਕਰਦਿਆ ਕਰੋ ਥੋੜ੍ਹੀ ਥੋੜ੍ਹੀ। ਜਦੋਂ ਕੋਈ ਸਪੋਰਟ ਮੰਗ ਰਿਹਾ ਹੋਵੇ ਨਾ, ਤਾਂ ਸਪੋਰਟ ਕਰਨੀ ਚਾਹੀਦੀ ਹੈ ਆਪਾਂ ਨੂੰ, ਹੈ ਨਾ? ਵੀ ਇੱਦਾਂ ਨਹੀਂ ਕਰਨਾ ਚਾਹੀਦਾ ਵੀ ਅਗਲੇ ਨੂੰ, ਹੈ ਨਾ। ਤੁਹਾਨੂੰ ਕੀ ਪਤਾ ਵੀ ਅਗਲਾ ਕਿਉਂ ਸਪੋਰਟ ਮੰਗ ਰਿਹਾ, ਸਪੋਰਟ ਦੀ ਜ਼ਰੂਰਤ ਹੈ ਇਸ ਕਰਕੇ ਹੀ ਮੰਗ ਰਿਹਾ ਹੈ। ਜਿਨ੍ਹਾਂ ਨੂੰ ਸਪੋਰਟ ਆਪਣੇ ਆਪ ਮਿਲ ਰਿਹਾ ਉਹ ਤਾਂ ਕਹਿੰਦੇ ਹੀ ਨਹੀਂ ਹੈਗੇ, ਉਹਨਾਂ ਨੂੰ ਤਾਂ ਜ਼ਰੂਰਤ ਹੀ ਨਹੀਂ ਪੈਂਦੀ ਹੈ ਨਾ। ਪਰ ਜਿਹੜਾ ਮੰਗ ਰਿਹਾ ਤੁਹਾਡੇ ਤੋਂ ਸਪੋਰਟ, ਹੈ ਨਾ, ਉਹਨੂੰ ਤਾਂ ਸਪੋਰਟ ਕਰਨਾ ਚਾਹੀਦਾ ਥੋੜ੍ਹਾ ਮੋਟਾ। ਅਤੇ ਠੀਕ ਹੈ ਗਾਈਜ਼, ਫਿਰ ਮੈਂ ਮਿਲਦੀ ਹਾਂ ਤੁਹਾਨੂੰ। ਮਾੜੇ ਮੋਟੇ ਜਿਹੇ ਕੰਮ ਕਰ ਲਾਂ, ਸਬਜ਼ੀ ਵਗੈਰਾ ਕੱਟ ਲਾਂ, ਤੜਕਾ ਲਾ ਦਾਂ, ਕਿਉਂਕਿ ਸਾਢੇ ਨੌ ਹੋ ਚੁੱਕੇ ਹੈ ਅਤੇ ਦਸ, ਸਾਢੇ ਸਵਾ ਦਸ ਵਜੇ ਖਾਣਾ ਖਾ ਲੈਂਦੇ ਹੁੰਦੇ ਆ, ਕਿਉਂਕਿ ਫਿਰ ਉਸ ਤੋਂ ਜ਼ਿਆਦਾ ਲੇਟ ਹੋ ਜਾਈਏ ਤਾਂ ਫਿਰ ਖਾਣੇ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਠੀਕ ਹੈ, ਫਿਰ ਤੁਹਾਨੂੰ ਮੈਂ ਮਿਲਦੀ ਹਾਂ। ਅਤੇ ਮੇਰਾ ਬੇਟਾ ਖੇਲ ਰਿਹਾ ਮੇਰੇ ਹਸਬੈਂਡ ਕੋਲੇ ਉੱਥੇ ਸ਼ੋਪ 'ਤੇ, ਉਹਦਾ ਇਹ ਨਹੀਂ ਪਤਾ ਜੇ ਇੱਧਰ ਆ ਗਿਆ ਤਾਂ ਮੈਨੂੰ ਕੁਛ ਨਹੀਂ ਕਰਨ ਦੇਣਾ ਉਹਨੇ। ਗੁੜੀਆ ਤਾਂ ਵਿਚਾਰੀ ਸਕੂਲ ਚਲੀ ਜਾਂਦੀ ਹੈ ਅਤੇ ਉਹਦਾ ਤਾਂ ਕੋਈ ਦੁੱਖ ਹੀ ਨਹੀਂ ਹੈਗਾ। ਇਹ ਥੋੜ੍ਹਾ ਜਿਹਾ ਇਹ ਛੋਟਾ ਹੈ ਨਾ ਜੀ, ਮਾਰਚ ਅਪ੍ਰੈਲ ਦੇ ਵਿੱਚ, ਛੱਬੀ ਅਪ੍ਰੈਲ ਨੂੰ ਇਹ ਦੋ ਸਾਲ ਦਾ ਹੋ ਜਾਊਗਾ ਸਹੀ, ਛੱਬੀ ਅਪ੍ਰੈਲ ਨੂੰ ਹੋਇਆ ਸੀ ਇਹ, ਅਤੇ ਇਹ ਦੋ ਸਾਲ ਦਾ ਹੋ ਜਾਊਗਾ ਇਸ ਵਾਰੀ। ਮੇਰੀ ਗੁੜੀਆ ਪੰਜ ਸਾਲ ਦੀ ਹੋ ਜਾਊਗੀ ਇਸ ਵਾਰੀ। ਠੀਕ ਹੈ ਗਾਈਜ਼, ਫਿਰ ਮੈਂ ਮਿਲਦੀ ਹਾਂ ਤੁਹਾਨੂੰ, ਓਕੇ? ਸਪੋਰਟ ਕਰਦੇ ਰਹਿਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ, ਇੱਕ ਪਿਆਰਾ ਜਿਹਾ ਕਮੈਂਟ ਕਰ ਦੇਣਾ, ਓਕੇ? ਫਿਰ ਮਿਲਦੀ ਹਾਂ ਤੁਹਾਨੂੰ ਮੈਂ। Hello guys, ਗਾਇਜ਼, ਟਾਈਮ ਹੋ ਗਿਆ ਦੋ ਵੱਜ ਕੇ ਸੋਲਾਂ ਮਿੰਟ, ਯਾਨੀ ਕਿ ਦੋ ਵੱਜ ਗਏ ਤੇ ਮੈਂ ਪੀ ਰਹੀ ਹਾਂ ਚਾय। ਪੀ ਲਈ ਵੈਸੇ, ਥੋੜੀ ਜਿਹੀ ਰਹਿ ਗਈ। ਤੇ ਆ ਮੇਰੀ ਗੁੜੀਆ ਨੂੰ
ਅੱਜ ਮੈਂ ਅੱਜ ਮੈਂ ਚਾਕਲੇਟ ਪੀਤੀ ਆ।
ਚਾਕਲੇਟ ਵਾਲੀ ਚਾਹ ਪੀਤੀ ਅੱਜ, ਹੈ ਨਾ? ਤੇ ਗਾਇਜ਼, ਛੁੱਟੀ
ਕੱਲੀ ਚਾਕਲੇਟ ਪੀਤੀ ਆ ਮੈਂ ਤਾਂ।
ਗੁੜੀਆ ਨੂੰ ਮੇਰੀ ਨੂੰ ਛੁੱਟੀਆਂ ਹੋ ਗਈਆਂ ਸੋਲਾਂ ਤਰੀਕ ਤੱਕ। ਵਾਓ।
ਉਨੱਤੀ ਤਰੀਕ ਨੂੰ ਜਾਣਾ ਹੈ।
ਹੈਂ?
ਲੈ ਕੇ ਉਹ ਦਿਖਾਇਆ ਮੈਂ।
ਕਿੰਨੀ ਦਿਖਾ, ਬੁੱਕ ਦਿਖਾ ਲਿਆ। ਬੈਗ ਮੈਂ ਤਾਂ ਟੰਗਤਾ, ਫਿਰ ਦੇਖ ਕੇ ਦੱਸੂਗੀ। ਚੰਗਾ ਚੰਗਾ, ਇੱਥੇ ਬੈਠ, ਆ ਜਾ।
ਮੈਂ ਫਿਰ ਉਹ ਚੱਕ ਕੇ ਚੱਕ ਲੈਂਦੀ ਹੁੰਦੀ ਹੈ।
ਤੜਕੇ ਚੱਕਿਆ ਨੀ ਜਾਣਾ, ਉੱਤੇ ਜਰਾਬਾਂ ਦਾ ਲਿਫਾਫਾ ਟੰਗਿਆ ਹੋਇਆ। ਤੂੰ ਬੈਠ ਇੱਥੇ।
ਓਕੇ।
ਤੇ ਫਿਰ ਛੁੱਟੀਆਂ
ਹੈਗਾ ਉਨੱਤੀ ਤਰੀਕ ਦੀਆਂ।
ਹੂੰ ਉਨੱਤੀ ਤਰੀਕ ਤੱਕ।
ਹਾਂ, ਉਨੱਤੀ ਤਰੀਕ ਨੂੰ ਸਕੂਲ ਜਾਣਾ ਹੈ।
ਉਨੱਤੀ ਨਹੀਂ, ਉੱਨੀ ਤਰੀਕ ਨੂੰ ਜਾਣਾ।
ਉੱਨੀ ਨੂੰ ਨਹੀਂ ਜਾਣਾ।
ਅਠਾਰਾਂ ਤਰੀਕ ਤੱਕ ਦੀਆਂ ਛੁੱਟੀਆਂ ਤੇ ਉੱਨੀ ਉੱਨੀ ਤਰੀਕ ਨੂੰ ਜਾਣਾ ਹੈ।
ਉੱਨੀ ਤਰੀਕ ਨੂੰ ਜਾਣਾ ਤੇ ਜੱਗ ਵੀ ਲੈ ਕੇ ਜਾਊਂਗਾ।
ਹਮ। ਕੀ?
ਜੱਗ ਵੀ ਲੈ ਕੇ ਜਾਊਂਗਾ।
ਜੱਗ ਕਿਹੜਾ?
ਜਿਹਦੇ ਆਪਾਂ ਚਾਹ ਪੀਂਦੇ ਹੁੰਦੇ ਆ।
ਉਹਦਾ ਕੀ ਕਰਨਾ ਹੈ?
ਉਹਦਾ ਤਾਂ ਉਹ ਤਾਂ ਚਾਹ ਪੀ ਕੇ ਆਊਂਗਾ।
ਅੱਛਾ, ਜੱਗ ਨਾਲ ਹੈ।
ਹਾਂ।
ਆ ਦੇਖੋ ਗਾਇਜ਼, ਇਹ ਇਹ ਨਾ ਥੋੜਾ ਜਿਹਾ ਡਾਊਨ ਹੋਈ ਪਈ ਹੈ ਵਿਚਾਰੀ ਇਹ, ਇਹਨੂੰ ਜ਼ੁਕਾਮ ਖੰਘ, ਬਹੁਤ ਬੁਰਾ ਹਾਲ ਹੋਇਆ ਪਿਆ ਇਹਦਾ। ਤੇ ਇਹ ਨਾ ਕਦੇ ਕਦੇ ਟੋਪੀ ਲਾਹ ਕੇ ਸਿੱਟ ਦਿੰਦੀ ਹੈ, ਕਦੇ ਬੂਟ ਲਾਹ ਕੇ ਸਿੱਟ ਦਿੰਦੀ ਹੈ, ਉਹਦੇ ਕਰਕੇ ਇਹਨੂੰ ਜ਼ੁਕਾਮ ਹੋ ਗਿਆ, ਖੰਘ ਹੋ ਗਈ, ਬੁਰਾ ਹਾਲ ਹੈ। ਤੇ ਮੇਰੇ ਬੇਟਾ ਬੇਟਾ ਤਾਂ ਠੀਕ ਹੈ ਮੇਰਾ, ਇਹ ਇਹ ਥੋੜਾ ਜਿਹਾ ਉਹ ਕਰਦੀ ਹੈ। ਹੂੰ ਸਕੂਲ ਕਿੰਨੇ ਦਿਨਾਂ ਦਾ ਕੰਮ ਦਿੱਤਾ?
ਮੈਨੂੰ ਬਾਹਲੀਆਂ ਛੁੱਟੀਆਂ ਦਾ।
ਹੂੰ ਬਾਹਲੀਆਂ ਛੁੱਟੀਆਂ ਦਾ ਕੰਮ ਦਿੱਤਾ, ਅੱਛਾ।
ਹਾਂ। ਮੈਨੂੰ ਮੈਨੂੰ ਆਊਗਾ।
ਡੇਲੀ ਕਰ ਲਿਆ ਕਰ, ਡੇਲੀ ਇੱਕ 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 ਜਿਹੜਾ ਦਿੱਤਾ ਹੈ, ਇੱਕ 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 ਦਿਨ ਦਾ ਜਿਹਨਾਂ ਦਿੰਦੇ ਹੁੰਦੇ ਆ ਨਾ, ਉਹਨਾਂ ਕਰ ਲਿਆ ਕਰ ਇੱਕ ਬਸ, ਫਿਰ ਜ਼ਿਆਦਾ ਨਹੀਂ ਹੁੰਦਾ ਗਾ। ਐਂ ਨਹੀਂ ਵੀ ਇੱਕ ਦਿਨ 'ਚ ਹੀ ਸਾਰਾ ਨਿਬੇੜ ਦੂੰ, ਐਂ ਨਹੀਂ, ਡੇਲੀ ਕਰਨਾ ਹੈ ਥੋੜ੍ਹਾ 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 ਥੋੜ੍ਹਾ।
ਓਕੇ।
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 ਠੀਕ ਹੈ ਗਾਈਜ਼, ਮੈਂ ਚਾਹ ਚੂਹ ਪੀ ਲਈ ਹੈ ਤੇ ਕੱਪੜੇ ਵਗੈਰਾ ਮੈਂ ਧੋਤੇ ਸੀਗੇ।
ਰੋਜ਼ ਇੱਕ ਰੋਜ਼ ਇੱਕ।
ਕੱਪੜੇ ਉਹ ਦੇਖੋ ਮੇਰੇ ਸਾਰੇ, ਤੇ ਕੁਛ ਇੱਧਰ ਵੀ ਪਏ ਆ, ਉਹ ਮੰਜੇ ਤੇ ਪਏ ਆ। ਇੱਧਰ ਫਰਸ਼ ਲਵਾਉਣੀ ਸੀਗੀ ਇਹਦੇ ਤੇ, ਆਹ ਹਜੇ ਪਾਣੀ ਪੂਣੀ ਛਿੜਕ ਰੱਖਿਆ। ਉੱਧਰ ਗਲੀ ਬਣੀ ਜਾਂਦੀ ਹੈ, ਇੱਧਰਲੀ ਸਾਈਡ ਜਿੱਥੇ ਸ਼ਟਰ ਦਿਖ ਰਿਹਾ ਨਾ, ਉੱਥੇ ਗਲੀ ਹੈ। ਤੇ ਉਹ ਗਲੀ ਜਦੋਂ ਬਣ ਜੂਗੀ, ਬਣੀ ਜਾ ਰਹੀ ਹੈ ਉਹ ਗਲੀ, ਜਦੋਂ ਬਣ ਜੂਗੀ ਉਸ ਤੋਂ ਬਾਅਦ ਇੱਥੇ ਰੈਂਪ ਜਿਹਾ ਬਣਾ ਕੇ ਫਿਰ ਬਣਾ ਦਾਂਗੇ, ਫਿਰ ਵਧੀਆ ਬਣੂਗੀ, ਹੈ ਨਾ। ਤੇ ਇਸੇ ਕਰਕੇ ਅਸੀਂ ਉਡੀਕਦੇ ਸੀ ਗਲੀ ਵਾਲੇ, ਗਲੀ ਵਾਲੇ ਆਪਦਾ ਕੰਮ ਕਰ ਜਾਂਦੇ, ਉਸ ਤੋਂ ਬਾਅਦ ਅਸੀਂ ਆਪਦਾ ਕਰ ਲੈਂਦੇ ਇੱਧਰ, ਹੈ ਨਾ। ਠੀਕ ਹੈ ਗਾਈਜ਼, ਫਿਰ ਤੁਹਾਨੂੰ ਮਿਲਦੇ ਹਾਂ, ਬਣੇ ਰਹੋ ਵੀਡੀਓ ਦੇ ਵਿੱਚ। ਓਕੇ, ਮਿਲਦੇ ਹਾਂ ਫਿਰ।
ਮਿਲਦੇ ਨੈਕਸਟ ਬਲੌਗ ਦੇ ਵਿੱਚ।
ਨਹੀਂ ਨਹੀਂ, ਨੈਕਸਟ ਵਲੌਗ ਦੇ ਵਿੱਚ ਨਹੀਂ, ਐਸੇ ਵਲੌਗ ਦੇ ਵਿੱਚ ਮਿਲਦੇ ਹਾਂ ਹਜੇ। Hello guys, ਗਾਇਸ, ਸ਼ਾਪ ਤੇ ਆ ਗਏ ਆ, ਸ਼ਾਮ ਦੇ ਵੱਜ ਚੁੱਕੇ ਆ ਤਿੰਨ ਵੱਜ ਕੇ ਤਰਵੰਜਾ ਮਿੰਟ। ਨਹੀਂ, ਬਾਹਰ ਚਲੋ, ਚਲੋ ਚਲੋ, ਬਾਹਰ ਚਲੋ, ਬਾਹਰ ਖੇਡੋ ਗੰਦੇ ਬੱਚੇ। ਤਿੰਨ ਵੱਜ ਕੇ ਤਰਵੰਜਾ ਮਿੰਟ, ਯਾਨੀ ਕਿ ਚਾਰ ਵੱਜਣ ਜਾ ਰਹੇ ਆ। ਆਪਾਂ ਸ਼ਾਪ ਤੇ ਬੈਠੇ ਆ। ਅੱਜ ਤਾਂ ਧੁੱਪ ਨਿਕਲੀ ਗਾਇਸ, ਥੋੜੀ ਥੋੜੀ ਧੁੱਪ ਨਿਕਲੀ ਹੈ, ਜ਼ਿਆਦਾ ਨਹੀਂ ਵੈਸੇ। ਆ ਦੇਖੋ, ਹੋ ਸਕਦਾ ਕੱਲ ਨੂੰ ਸ਼ਾਇਦ ਮੌਸਮ ਸਾਫ਼ ਹੋਵੇ। ਆ ਦੇਖੋ, ਧੁੱਪ ਹੈ ਅੱਜ, ਹੈ ਨਾ? ਧੁੱਪ ਹੈ ਅੱਜ। ਮੈਂ ਪੀਸੀ ਵੀ ਔਨ ਨਹੀਂ ਕਰਿਆ, ਪੀਸੀ ਵੀ ਚੱਲੀ ਜਾਂਦਾ, ਐਵੇਂ ਐਵੇਂ ਰੱਖਿਆ ਪਿਆ, ਮੈਂ ਕਿਉਂਕਿ ਔਨ ਨਹੀਂ ਕਰਿਆ, ਆਫ ਕਰਕੇ ਰੱਖਤਾ ਹੈਗਾ। ਤੇ ਮੈਂ ਸ਼ਾਪ ਤੇ ਬੈਠੀ ਹਾਂ, ਮੇਰੀ ਸ਼ਾਪ ਦੇਖ ਲਓ। ਇਸ਼ਕਿਆ ਇਹ ਸਾਡੇ ਬਾਬਾ ਜੀ ਹੈ ਜੋ ਸਾਡੇ ਤੇ ਨਿਗਾਹ ਰੱਖਦੇ, ਚੰਗੀ ਤਰ੍ਹਾਂ ਆਸ਼ੀਰਵਾਦ ਰੱਖਦੇ ਆਪਣਾ। ਤੇ ਇਧਰੋਂ ਤਾਂ ਹਜੇ ਸਮਾਨ ਵੈਸੇ ਕੋਈ ਕੋਈ ਪਿਆ, ਥੋੜਾ ਹੀ ਪਿਆ ਇਧਰੋਂ ਵੀ। ਉਹ ਸਾਡੀਆਂ ਪਿਕਚਰਸ ਲੱਗੀਆਂ, ਮੇਰੀ ਫੈਮਿਲੀ ਸਾਰੀ ਹੈ ਇਹਦੇ 'ਚ, ਮੈਂ ਤੇ ਮੇਰੇ ਹਸਬੈਂਡ ਤੇ ਮੇਰੇ ਹਸਬੈਂਡ ਤੇ ਮੈਂ ਤੇ ਮੇਰੀ ਬੇਟੀ। ਆ ਮੇਰੀ ਬੇਟੀ, ਆ ਮੇਰਾ ਬੇਟਾ ਤੇ ਮੇਰੇ ਹਸਬੈਂਡ, ਆ ਮੇਰੀ ਬੇਟੀ ਤੇ ਆ ਮੇਰਾ ਬੇਟਾ ਤੇ ਮੈਂ, ਠੀਕ ਹੈ। ਓਕੇ, ਤੇ ਇਧਰੋਂ ਮੇਰੀ ਸ਼ਾਪ ਆ, ਉੱਪਰ ਪੋਸਟਰ ਵਗੈਰਾ ਲੱਗੇ ਹੋਏ ਆ। ਇੱਧਰ ਮੇਰੀ ਸ਼ਾਪ ਸਟਾਰਟ ਹੋ ਗਈ ਯੇ, ਠੀਕ ਹੈ। ਇੱਥੇ ਆਪਣੇ ਬਾਬਾ ਜੀ ਫੇਰ ਆ ਗਏ, ਸੁਬਹ ਧੂਪ ਕਰਦੇ ਆ ਇੱਥੇ। ਓਕੇ, ਤੇ ਇਹ ਆ ਗਈ ਸੀਟ, ਠੀਕ ਹੈ। ਤੇ ਇਹ ਆ ਗਿਆ ਆਪਣਾ ਪੀਸੀ, ਠੀਕ ਹੈ। ਤੇ ਇਹ ਆ ਗਈ ਆਪਣੀ ਟੂਲਸ, ਜੋ ਮੋਬਾਈਲ ਰਿਪੇਅਰ ਕਰਦੇ ਹੁੰਦੇ ਆ ਮੇਰੇ ਹਸਬੈਂਡ। ਨਹੀਂ ਬੇਟਾ, ਬਾਹਰ ਚਲੋ। ਮੇਰੇ ਹਸਬੈਂਡ ਇੱਥੇ ਬੈਠ ਕੇ ਇੱਥੇ ਬੈਠ ਕੇ ਉਹ ਮੋਬਾਈਲ ਰਿਪੇਅਰ ਕਰਦੇ ਆ। ਤੇ ਆ ਪਿਆ ਕੀਬੋਰਡ, ਮਾਊਸ, ਤੇ ਇੱਥੇ ਪੀਸੀ ਹੈ ਤੇ ਇੱਥੇ ਆਪਣੇ ਮੋਬਾਈਲਸ ਪਏ ਨੇ। ਇੱਧਰ ਕੋਈ ਵੇਸਟ। ਜੋਤ, ਬਾਹਰ ਚੱਲ ਫਿਰ, ਜੋਤ, ਬਾਹਰ ਖੇਡੋ, ਠੀਕ ਹੈ। ਤੇ ਇਹ ਆਪਣੇ ਮੋਬਾਈਲਸ ਪਏ ਨੇ, ਠੀਕ ਹੈ, ਜੋ ਸੇਲ ਕਰਨੇ ਨੇ ਉਹੀ ਹੈ ਇਹ। ਇਹ ਬੜੇ ਵਾਲੇ ਆ ਗਏ, ਇਹ ਆ ਗਏ ਛੋਟੇ ਵਾਲੇ, ਠੀਕ ਹੈ। ਓਕੇ, ਇਹ ਹੈਗੇ ਓਲਡ, ਓਕੇ, ਓਲਡ ਹੈਗੇ ਤੇ ਨਿਊ ਇੱਧਰ ਪਏ ਹੈਗੇ ਆ। ਆ ਦੇਖੋ, ਓਕੇ, ਨਿਊ ਹੈ ਜੋ ਇੱਧਰ ਪਏ ਆ। ਹੈਡਫੋਨਸ, ਨੈਕ ਬੈਂਡਸ ਸਾਰੇ ਪਏ ਆ, ਈਅਰਫੋਨਸ ਜੋ ਵੀ ਹੈਗੇ ਆ ਸਾਰੇ ਇੱਧਰ ਪਏ ਆ, ਸਪੀਕਰਸ।
ਉੱਥੇ ਪਏ ਆ ਥੋੜ੍ਹੇ ਜਿਹੇ ਬਲੂਟੁੱਥ ਸਪੀਕਰਸ ਹੈ ਇਹ। ਬਾਬਾ ਜੀ ਆ ਗਏ ਆਪਣੇ ਇੱਧਰ ਫਿਰ। ਹੁਣ ਇੱਥੇ ਆ ਗਿਆ ਆਪਣਾ ਪੀਸੀ, ਇਹ ਸਾਡਾ ਪੀਸੀ ਆ ਗਿਆ, ਇੱਥੇ ਚਲਾ ਲੈਂਦੇ। ਤੇ ਇਹ ਪ੍ਰਿੰਟਰ ਆ ਗਿਆ, ਜੋ ਕਿ ਫੋਟੋ ਸਟੇਟ ਵਗੈਰਾ ਇਹਦੇ 'ਚ ਹੁੰਦੀਆਂ, ਠੀਕ ਹੈ, ਓਕੇ। ਤੇ ਇਹ ਚਾਰਜਿੰਗ ਵਾਲਾ ਹੈ, ਮੇਰੇ ਹੈੱਡਫੋਨਸ ਵਗੈਰਾ ਵੀ ਇਹਦੇ 'ਚ ਵੇਸਟ ਪਏ ਹੋਏ ਹੈ, ਜੋ ਇੱਥੇ ਚਾਰਜਰ ਲੱਗਦੇ ਆ। ਸਾਰੀ ਡਾਟਾ ਕੇਬਲਸ ਲੱਗੀਆਂ ਹੋਈਆਂ ਸਾਰੇ ਇਹਨਾਂ ਦੇ ਵਿੱਚ, ਦੋ ਦੋ ਲੱਗਦੇ। ਓਕੇ ਓਕੇ ਇਹਨੂੰ ਇੱਦਾਂ ਬੰਦ ਕਰ ਦਈਦਾ। ਇਹਦੇ ਵਿੱਚ ਗਾਰਡਸ ਵਗੈਰਾ ਫੋਨ ਦੇ ਤੇ ਕੁਛ ਇੱਥੇ ਪਏ ਹੈਗੇ ਆ, ਜੋ ਕਿ ਆਪਾਂ ਗਾਰਡਸ ਵਗੈਰਾ, ਜੋ ਡਾਟਾ ਕੇਬਲਸ ਹੁੰਦੀਆਂ ਉਹ ਇੱਧਰ ਪਈਆਂ, ਚਾਰਜਰਸ ਵਗੈਰਾ ਸਾਰੀ ਸਾਰਾ ਕੁਛ ਹੀ ਹੁੰਦਾ ਆਪਣੀ ਸ਼ਾਪ ਤੇ, ਬੈਟਰੀਜ਼, ਠੀਕ ਹੈ। ਇੱਧਰ ਸਾਰਾ ਸਮਾਨ ਹੀ ਹੈਗਾ, ਚਾਰਜਰਸ, ਬੈਟਰੀਜ਼, ਡਾਟਾ ਕੇਬਲਸ। ਆ ਦੇਖੋ, U S B U S B cable ਹੈ, ਓਕੇ, ਅਡਾਪਟਰ, ਠੀਕ ਹੈ। ਜੇ ਕਿਸੇ ਨੇ ਲੈਣੇ ਤਾਂ ਲੈ ਸਕਦੇ ਹੋ, ਆਪਣਾ ਕਿਊ ਆਰ ਕੋਡ ਕੋਡ ਵੀ ਹੈਗਾ ਤੇ ਇਹਦੇ ਤੇ ਸ਼ਾਇਦ ਮੇਰੇ ਹਸਬੈਂਡ ਦਾ ਨੰਬਰ ਵੀ ਹੋਊਗਾ। ਸਿੱਧੂ ਟੈਲੀਕਾਮ ਹੈ ਆਪਣਾ। ਹਾਂਜੀ, ਆ ਮੇਰੇ ਹਸਬੈਂਡ ਦਾ ਨੰਬਰ ਹੈ ਤੇ ਕੰਟੈਕਟ ਕਰ ਸਕਦੇ ਹੋ ਤੁਸੀਂ। ਓਕੇ, ਸਾਡੀ ਸ਼ਾਪ ਦਾ ਨੰਬਰ ਹੈ ਇਹ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ, ਤੇ ਗਾਰਡਸ ਵਗੈਰਾ ਪਏ ਆ। ਕਿਸੇ ਚੀਜ਼ ਬਾਰੇ, ਮੋਬਾਈਲ ਦੀ ਸਕਰੀਨ ਵਗੈਰਾ, ਫੋਲਡਰਸ ਵਗੈਰਾ ਜੋ ਵੀ ਡਲਵਾਣੇ ਆ ਨਾ, ਤੁਸੀਂ ਕੰਟੈਕਟ ਕਰ ਸਕਦੇ ਹੋ ਸਾਨੂੰ, ਠੀਕ ਹੈ। ਤਾਂ ਠੀਕ ਹੈ ਗਾਈਜ਼, ਕਿੱਦਾਂ ਦੀ ਲੱਗੀ ਸਾਡੀ ਸ਼ਾਪ ਤੇ ਕਮੈਂਟਸ ਕਰਕੇ ਦੱਸਣਾ, ਓਕੇ। ਤੇ ਜੇ ਕਿਸੇ ਨੂੰ ਕੋਈ ਜ਼ਰੂਰਤ ਹੈ ਤਾਂ ਵੀਡੀਓ ਦੇ ਵਿੱਚ ਮੈਂ ਸਕੈਨਰ ਸਕੈਨਰ ਦੇ ਉੱਪਰ ਨੰਬਰ ਲਿਖਿਆ ਹੋਇਆ ਹੈ, ਤੁਸੀਂ ਕਾਲ ਕਰ ਸਕਦੇ ਹੋ ਮੇਰੇ ਹਸਬੈਂਡ ਨੂੰ, ਠੀਕ ਹੈ। ਤੇ ਬਿਨਾਂ ਗੱਲ ਤੋਂ ਕਾਲ ਕਿਸੇ ਨੇ ਕਰਨੀ ਨਹੀਂ, ਓਕੇ। ਕਿਸੇ ਨੂੰ ਮਤਲਬ ਤੰਗ ਵਗੈਰਾ ਨਹੀਂ ਕਰਨਾ, ਓਕੇ। ਜੇ ਕੋਈ ਚੀਜ਼ ਦਾ ਪੁੱਛਣਾ ਹੈ ਜਾਂ ਫੋਲਡਰਸ ਵਗੈਰਾ, ਫੋਨ ਦੇ ਸਕਰੀਨ ਵਗੈਰਾ, ਫੋਲਡਰ ਵਗੈਰਾ ਜੋ ਕੋਈ ਡਲਵਾਉਣਾ ਹੈ, ਤੁਸੀਂ ਕੰਟੈਕਟ ਕਰ ਸਕਦੇ ਹੋ, ਓਕੇ। ਕੋਈ ਚੀਜ਼ ਚਾਹੀਦੀ ਹੈ, ਉਹਦੇ ਬਾਰੇ ਵੀ ਕੰਟੈਕਟ ਕਰ ਸਕਦੇ ਹੋ। ਸਿੱਧੂ ਟੈਲੀਕਾਮ ਆਪਣੀ ਸ਼ਾਪ, ਸਿੱਧੂ ਮੋਬਾਈਲ ਸ਼ਾਪ ਆਪਣੀ ਮਤਲਬ ਕਿ ਸ਼ਾਪ ਦਾ ਨੇਮ ਹੈ, ਠੀਕ ਹੈ। ਹੋਪ ਹੋਪ ਕਰਦੀ ਹਾਂ ਤੁਹਾਨੂੰ ਸਾਡੀ ਸ਼ਾਪ ਬਹੁਤ ਵਧੀਆ ਲੱਗੀ ਹੋਏਗੀ, ਠੀਕ ਹੈ। ਜ਼ੀਰੋ ਤੋਂ ਸਟਾਰਟ ਕਰੀਏ ਆਪਾਂ ਇਹਨੂੰ, ਕਿਉਂਕਿ ਮੈਂ ਕਿਸੇ ਦਿਨ ਆਪਣੇ ਲਾਈਫ ਬਾਰੇ ਵੀ ਤੁਹਾਨੂੰ ਵੀਡੀਓ ਕਰੂੰਗੀ, ਠੀਕ ਹੈ। ਵੀਡੀਓ ਬਣਾ ਕੇ ਤੁਹਾਨੂੰ ਦੱਸੂੰਗੀ ਮੇਰੀ ਲਾਈਫ, ਸਾਡੀ ਲਾਈਫ ਕਿੱਦਾਂ ਸਟਾਰਟ ਹੋਈ ਸੀ, ਕਿੱਦਾਂ ਨਹੀਂ। ਜੇ ਤੁਸੀਂ ਕਮੈਂਟ ਕਰੋਗੇ ਫਿਰ ਹੀ ਦੱਸਾਂਗੇ, ਠੀਕ ਹੈ। ਕਮੈਂਟ ਕਰਕੇ ਦੱਸਣਾ ਕਿ ਕਿਸ ਕਿਸ ਨੂੰ ਸਾਡੇ ਲਾਈਫ ਬਾਰੇ ਜਾਣਨਾ ਹੈ ਤੇ ਫਿਰ ਅਸੀਂ ਦੋਨੋਂ ਜਣੇ ਬੈਠ ਕੇ ਤੁਹਾਨੂੰ ਆਪਣੀ ਲਾਈਫ ਸਟਾਈਲ ਬਾਰੇ ਦੱਸਾਂਗੇ ਸਾਰਾ ਕੁਛ, ਕਿ ਕਿੱਦਾਂ ਲਾਈਫ ਸਟਾਰਟ ਹੋਈ ਸੀ ਸਾਡੀ, ਕਿੱਦਾਂ ਨਹੀਂ, ਹੈ ਨਾ, ਵੀ ਕਿੱਦਾਂ ਆਪਾਂ ਇੱਥੋਂ ਤੱਕ ਪਹੁੰਚੇ ਹਾਂ, ਜੋ ਜੋ ਵੀ ਹੈ ਨਾ।
ਸਭ ਦੱਸਾਂਗੇ ਤੁਹਾਨੂੰ, ਓਕੇ। ਤੇ ਕਮੈਂਟ ਕਰਕੇ ਦੱਸਣਾ ਕਿ ਸਾਨੂੰ, ਵੈਸੇ ਮੈਨੂੰ ਲੱਗਦਾ ਨਹੀਂ ਹੈਗਾ ਕਿ ਇਹ, ਕਿਉਂਕਿ ਆਪਣੀ ਲਾਈਫ ਬਾਰੇ ਕਿਸੇ ਨੂੰ ਦੱਸਣਾ ਠੀਕ ਜਿਹਾ ਨਹੀਂ ਲੱਗਦਾ, ਪਤਾ ਨਹੀਂ ਕਿਉਂ ਡਰ ਜਿਹਾ ਲੱਗਦਾ ਹੈਗਾ ਜ਼ਿੰਦਗੀ 'ਚ ਹਮੇਸ਼ਾ, ਹੈ ਨਾ। ਅਤੇ ਪਰ ਮੈਨੂੰ ਕਮੈਂਟ ਕਰਕੇ ਦੱਸਣਾ ਤੁਸੀਂ ਸਾਰੇ ਕਿ ਮੈਂ ਆਪਣੀ ਲਾਈਫ ਬਾਰੇ YouTube 'ਤੇ ਦੱਸਾਂ ਕਿ ਨਾ ਦੱਸਾਂ, ਠੀਕ ਹੈ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਫਿਰ ਮੈਂ ਉਸ ਹਿਸਾਬ ਨਾਲ ਸੋਚ ਲੂੰਗੀ ਵੀ ਕਿੱਦਾਂ ਕਰਨਾ ਚਾਹੀਦਾ, ਓਕੇ। ਮੈਨੂੰ ਸਹੀ ਸਹੀ ਰਾਏ ਦਿਓ ਜੋ ਵੀ ਹੈ, ਹੈ ਨਾ, ਵੀ ਇੱਦਾਂ ਨਾ ਸੋਚੋ ਵੀ ਕਿਸੇ ਦੀ ਲਾਈਫ ਖਰਾਬ ਕਰਨ ਵਾਲਾ ਕੰਮ ਨਾ ਕਰਿਓ, ਓਕੇ। ਵੀ ਦੱਸਣਾ ਚਾਹੀਦਾ ਕਿ ਨਹੀਂ ਦੱਸਣਾ, ਤੁਹਾਡੇ ਕਮੈਂਟ ਦੇ ਹਿਸਾਬ ਨਾਲ ਆਪਾਂ ਅੱਗੇ ਗੱਲ ਕਰਾਂਗੇ, ਓਕੇ। ਅਤੇ ਹੁਣ ਮੈਂ ਵੀਡੀਓ ਦੀ ਇੱਥੇ ਐਂਡਿੰਗ ਕਰਦੀ ਹਾਂ ਅਤੇ ਬਾਕੀ ਸ਼ਾਮ ਦਾ ਹੁਣ ਕੱਪੜੇ ਵਗੈਰਾ ਚੱਕਦੀ ਹਾਂ ਜੋ ਵੀ ਪਏ ਹੈਗੇ। ਅਤੇ ਹੁਣ ਮੈਂ ਵੀਡੀਓ ਦੀ ਇੱਥੇ ਐਂਡਿੰਗ ਕਰਦੀ ਹਾਂ। ਹੋਪ ਕਰਦੀ ਹਾਂ ਕਿ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਓਕੇ। ਓਕੇ, ਆਉਣੀ ਹੈ ਬੇਟਾ। ਤੇ ਠੀਕ ਹੈ, ਤੇ ਹੁਣ ਮੈਂ ਤੁਹਾਨੂੰ ਮਿਲਦੀ ਹਾਂ ਨੈਕਸਟ ਬਲੌਗ ਦੇ ਵਿੱਚ, ਓਕੇ। ਕਿਉਂਕਿ ਮੇਰੇ ਬੱਚੇ ਮੈਨੂੰ ਬੁਲਾ ਰਹੇ ਹੈ ਤੇ ਹੁਣ ਮੈਂ ਉਸ ਤੋਂ ਇਸ ਤੋਂ ਅੱਗੇ ਮੈਥੋਂ ਵੀਡੀਓ ਬਣਾਉਣੀ ਹੋਣਾ, ਤੇ ਕਿਉਂਕਿ ਮੈਂ ਐਡਿਟ ਵੀ ਕਰਨਾ ਹੋਊਗਾ ਤੇ ਅਪਲੋਡ ਵੀ ਕਰਨਾ ਹੋਊਗਾ ਫਿਰ, ਹੈ ਨਾ। ਠੀਕ ਹੈ, ਫਿਰ ਮੈਂ ਮਿਲਦੀ ਹਾਂ ਤੁਹਾਨੂੰ, ਓਕੇ। ਤੇ ਸਪੋਰਟ ਕਰਦੇ ਰਹਿਣਾ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਇੱਕ ਛੋਟਾ ਜਿਹਾ ਕਮੈਂਟ ਕਰ ਦੇਣਾ ਪਿਆਰਾ ਜਿਹਾ, ਤੇ ਕਮੈਂਟ ਕਰਕੇ ਜ਼ਰੂਰ ਦੱਸਣਾ, ਠੀਕ ਹੈ। ਜੇ ਕਿਸੇ ਨੂੰ ਕਿਸੇ ਜ਼ਰੂਰ ਚੀਜ਼ ਦੀ ਜ਼ਰੂਰਤ ਹੈ, ਮੋਬਾਈਲ ਰਿਲੇਟਡ ਕੋਈ ਵੀ ਚੀਜ਼ ਜੋ ਆਪਣੀ ਸ਼ਾਪ 'ਤੇ ਹੈ, ਤੁਹਾਨੂੰ ਦਿਖਾਤਾ ਸਾਰੀ ਵੀਡੀਓ ਦੇ ਵੀਡੀਓ 'ਚ, ਸਾਰੀ ਵੀਡੀਓ ਦੇਖੋਗੇ ਤਾਂ ਤੁਹਾਨੂੰ ਪਤਾ ਹੀ ਲੱਗ ਜੂਗਾ, ਹੈ ਨਾ। ਤੇ ਉਸ ਉਸ ਹਿਸਾਬ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਮੇਰੇ ਹਸਬੈਂਡ ਨੂੰ, ਓਕੇ। ਤੇ ਮਿਲਦੇ ਹਾਂ ਫਿਰ ਨੈਕਸਟ ਬਲੌਗ ਦੇ ਵਿੱਚ, ਓਕੇ, ਬਾਏ ਬਾਏ।